CM Bhagwant mann ਆਪਣੇ ਇੱਕ ਹੋਰ ਮੰਤਰੀ ਦੀ ਕਰਾਉਣਗੇ ਛੁੱਟੀ। ਉਹਨਾਂ ਤੇ ਉਸ ਮੰਤਰੀ ਤੇ ਲੱਗੇ ਨੇ 100 ਕਰੋੜ ਦੇ ਘਪਲੇ ਦੇ ਵੱਡੇ ਇਲਜ਼ਾਮ। ਸੋ CM Bhagwant mann ਉਸ ਮੰਤਰੀ ਦੀ ਬਹੁਤ ਜਲਦੀ ਕਰਾਉਣ ਜਾ ਰਹੇ ਨੇ ਛੁੱਟੀ। ਹੁਣ ਕੌਣ ਹੈ ਉਹ ਮੰਤਰੀ ਜਿਸ ਦੇ ਉੱਪਰ 100 ਕਰੋੜ ਘਪਲੇ ਦੇ ਇਲਜ਼ਾਮ ਲੱਗ ਗਏ ਨੇ? ਵਿਰੋਧੀਆਂ ਵੱਲੋਂ ਵੀ ਘੇਰਿਆ ਜਾ ਰਿਹਾ ਹੈ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵੱਡਾ ਦਾਗੀ ਮੰਤਰੀ। ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਇਮਾਨਦਾਰੀ ਦਾ ਢੰਡੋਰਾ ਪਿੱਟਦੀ ਏ ਕਿ ਇਮਾਨਦਾਰ ਸਰਕਾਰ ਏ, ਇਮਾਨਦਾਰ ਵਿਧਾਇਕ ਨੇ, ਕੋਈ ਭ੍ਰਿਸ਼ਟਾਚਾਰ ਕਰੇਗਾ ਉਸ ਨੂੰ ਫੜ ਕੇ ਜਿਹੜਾ ਕਿ ਉਹਦੇ 'ਤੇ ਕਾਰਵਾਈ ਕੀਤੀ ਜਾਵੇਗੀ। ਪਰ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਅੱਜ ਚੌਥਾ ਮੰਤਰੀ ਜਿਸ ਦੇ ਉੱਪਰ ਵੱਡੇ ਇਲਜ਼ਾਮ ਲੱਗੇ ਨੇ। ਪਹਿਲਾ ਸਿਹਤ ਮੰਤਰੀ ਜੋ ਕਿ ਮਾਨਸਾ ਤੋਂ ਸੀਗੇ, ਉਹਨਾਂ ਦੀ ਵੀਡੀਓ ਜਿਹੜੀ ਹੈ ਕਲਿੱਪ ਮੁੱਖ ਮੰਤਰੀ ਭਗਵੰਤ ਮਾਨ ਨੇ ਆਪ ਜਿਹੜੀ ਰਿਕਾਰਡਿੰਗ ਕਰਵਾਈ, ਉਹ ਰਿਕਾਰਡਿੰਗ ਤੋਂ ਬਾਅਦ ਉਹਨਾਂ ਦੀ ਮੰਤਰੀ ਤੋਂ ਛੁੱਟੀ ਕਰਵਾਤੀ। ਉਸ ਤੋਂ ਬਾਅਦ ਮੰਤਰੀ ਫੌਜਾ ਸਿੰਘ ਸਰਾਰੀ ਆਉਂਦੇ ਨੇ, ਜਿਨ੍ਹਾਂ ਦੇ ਉੱਪਰ ਇਲਜ਼ਾਮ ਲੱਗਦੇ ਨੇ, ਸੋ ਉਹਨਾਂ ਦੀ ਛੁੱਟੀ ਕਰਵਾਤੀ। ਫਿਰ ਉਹਨਾਂ ਦੇ ਇੱਕ ਵਿਧਾਇਕ ਆਉਂਦੇ ਨੇ ਰਤਨ ਕੋਟ ਫੱਤਾ, ਜਿਨ੍ਹਾਂ ਦੇ ਉੱਪਰ ਗ੍ਰਾਂਟਾਂ ਦੇ ਵਿੱਚ ਘਪਲੇ ਦੇ ਇਲਜ਼ਾਮ ਲੱਗਦੇ ਨੇ ਔਰ ਉਹਨਾਂ ਨੂੰ ਜਿਹੜੇ ਸਜ਼ਾ ਵੀ ਹੁੰਦੀ ਏ, ਜੇਲ੍ਹ 'ਚ ਵੀ ਜਾਂਦੇ ਨੇ। ਸੋ ਅੱਜ ਚੌਥੇ ਮੰਤਰੀ ਦੇ ਉੱਪਰ 100 ਕਰੋੜ ਦੇ ਘਪਲੇ ਦਾ ਇਲਜ਼ਾਮ ਲੱਗੇ ਨੇ ਔਰ 100 ਕਰੋੜ ਘਪਲਾ ਜਿਹੜਾ ਕਿ ਉਹ ਕਿਵੇਂ ਹੋਇਆ, ਕਿਸ ਤਰ੍ਹਾਂ ਕੀਤਾ ਜਾ ਰਿਹਾ ਸੀ, ਕਿਵੇਂ ਚੂਨਾ ਲਾਇਆ ਜਾ ਰਿਹਾ ਸੀ ਔਰ ਪੰਜਾਬ ਸਰਕਾਰ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਕਿ ਇਹ ਘਪਲਾ ਔਰ ਚੋਰ ਬਜ਼ਾਰੀ ਸਾਹਮਣੇ ਆਈ ਏ, ਜਿਸ ਤੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਅਜੇ ਉਸ ਮੰਤਰੀ ਦੇ ਖਿਲਾਫ ਕੁਝ ਵੀ ਨਹੀਂ ਬੋਲਿਆ, ਲੇਕਿਨ ਵਿਰੋਧੀਆਂ ਵੱਲੋਂ ਉਸ ਮੰਤਰੀ ਨੂੰ ਘੇਰਿਆ ਜਾ ਰਿਹਾ ਹੈ, CM ਮਾਨ ਨੂੰ ਘੇਰਿਆ ਜਾ ਰਿਹਾ ਕਿ ਉਸ ਮੰਤਰੀ ਤੋਂ ਹੁਣ ਅਸਤੀਫਾ ਲਓ, ਉਸ ਮੰਤਰੀ ਬਾਰੇ ਜੋ ਕਿ ਜਿਨ੍ਹਾਂ ਦੇ ਉੱਪਰ ਇਲਜ਼ਾਮ ਲੱਗੇ ਨੇ CBI ਜਾਂਚ ਕਰਵਾਓ। ਲੇਕਿਨ ਮੁੱਖ ਮੰਤਰੀ ਵੱਲੋਂ ਅਜੇ ਕੋਈ ਬਿਆਨ ਨਹੀਂ ਆਇਆ। ਕੌਣ ਹੈ ਮੰਤਰੀ? ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ। ਹਰਜੋਤ ਸਿੰਘ ਬੈਂਸ ਜਿਹੜੇ ਕਿ ਇੱਕ ਬਹੁਤ ਵੱਡਾ ਚਿਹਰਾ ਨੇ, ਜਿਨ੍ਹਾਂ ਨੇ ਉੱਪਰ ਇਲਜ਼ਾਮ ਲੱਗਦੇ ਨੇ, ਉਹਨਾਂ ਦੀ ਧਰਮ ਪਤਨੀ ਜੋਤੀ ਯਾਦਵ ਜੋ IPS ਅਫਸਰ ਨੇ ਔਰ ਉਹਨਾਂ ਦੇ ਉੱਪਰ ਜਿਹੜਾ ਕਿ 100 ਕਰੋੜ ਘਪਲੇ ਦਾ ਇਲਜ਼ਾਮ ਲੱਗਿਆ ਹੈ ਕਿ ਇੱਕ ਇੰਸਪੈਕਟਰ ਰੈਂਕ ਦੇ ਅਧਿਕਾਰੀ ਵੱਲੋਂ ਪੱਤਰ ਜਾਰੀ ਕੀਤਾ ਗਿਆ ਹੈ। ਇੰਸਪੈਕਟਰ ਦੇ ਅਧਿਕਾਰੀ ਨੇ ਸਾਰੇ ਖੁਲਾਸੇ ਕੀਤੇ ਨੇ ਕਿ ਕਿਸ ਤਰ੍ਹਾਂ ਉੱਥੇ ਇੱਕ ਬੇਸ ਜਿਹੜੀ ਕਿ ਉਹਦੇ ਵਿੱਚ ਉਹਨਾਂ ਦਾ ਧੰਦਾ ਚੱਲ ਰਿਹਾ ਸੀ। ਉਸ ਧੰਦੇ ਦੇ ਵਿੱਚ ਜਿਹੜਾ ਇੱਕ ਇੱਕ 10-10 ਹਜ਼ਾਰ, 15-15 ਹਜ਼ਾਰ ਰੁਪਇਆ ਕਸਟਮਰ ਤੋਂ ਲਿਆ ਜਾ ਰਿਹਾ ਸੀ ਔਰ ਉੱਥੇ ਜਿਹੜਾ ਉਹ ਇੱਕ ਕਾਲਿੰਗ ਸੈਂਟਰ ਸੀ, ਉਸ ਕਾਲਿੰਗ ਸੈਂਟਰ ਦੇ ਵਿੱਚ ਕਰੋੜਾਂ ਰੁਪਈਏ ਜਿਹੜੇ ਨੇ ਇਕੱਠੇ ਕੀਤੇ ਜਾ ਰਹੇ ਸੀ। ਔਰ ਜੇ ਉਹਨਾਂ ਦੇ ਉੱਤੇ ਕੋਈ ਕਾਰਵਾਈ ਕਰਨ ਵਾਸਤੇ ਪੁਲਿਸ ਵੱਲੋਂ ਜਿਹੜੀ ਕਾਰਵਾਈ ਕਰਨ ਵਾਸਤੇ ਕੋਸ਼ਿਸ਼ ਕੀਤੀ ਗਈ, ਲੇਕਿਨ ਬੜਾ ਦਬਾਅ ਆਇਆ ਅਫਸਰਾਂ ਦੇ ਵੱਲੋਂ ਔਰ ਕਾਰਵਾਈ ਨਹੀਂ ਕਰਨ ਦਿੱਤੀ ਗਈ। ਔਰ ਉਸੇ ਹਲਕੇ ਦੇ ਵਿੱਚ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਬੈਠੇ ਨੇ ਔਰ ਉਸੇ ਹਲਕੇ ਦੇ ਵਿੱਚ ਉਹਨਾਂ ਦੀ ਪਤਨੀ ਜਿਹੜੀ ਉਹ ਉੱਚ ਅਹੁਦੇ 'ਤੇ ਬਿਰਾਜਮਾਨ ਨੇ ਪੰਜਾਬ ਪੁਲਿਸ ਦੇ ਵਿੱਚ। ਸੋ ਕਿਤੇ ਨਾ ਕਿਤੇ ਸਾਰੀ ਦੀ ਸਾਰੀ ਜਿਹੜੀ ਗੇਮ ਹੈ, ਇਹ ਜਿਹੜੀ ਬਣਾਈ ਹੋਈ ਸੀ, ਇਹ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਔਰ ਉਹਨਾਂ ਦੀ ਧਰਮ ਪਤਨੀ, ਜਿਨ੍ਹਾਂ ਦੇ ਵੱਲੋਂ ਇਹ ਸਾਰਾ ਕੁਝ ਕਰਵਾਇਆ ਜਾ ਰਿਹਾ ਸੀ। ਸੋ ਵੱਡੇ ਖੁਲਾਸੇ ਹੋਏ ਨੇ। ਹੁਣ ਹਰਜੋਤ ਸਿੰਘ ਬੈਂਸ ਨੇ ਕੱਲ੍ਹ ਇੱਕ ਟਵੀਟ ਕੀਤਾ ਕਿ ਆਪਣੀ ਪਤਨੀ ਨੂੰ ਲੈ ਕੇ ਕਿ ਇੱਕ ਇਮਾਨਦਾਰ ਅਫਸਰ ਨੇ, ਇਮਾਨਦਾਰ ਦਾ ਜਿਹੜਾ ਕਿ ਉਹਨਾਂ ਦਾ ਟੈਗ ਲਾਇਆ ਹੈ। ਲੇਕਿਨ ਹਰਜੋਤ ਸਿੰਘ ਬੈਂਸ, ਤੁਸੀਂ ਮਿਨਿਸਟਰ ਜੇ ਪੰਜਾਬ ਦੇ, ਤੁਸੀਂ ਤਾਂ ਆਪਣੀ ਪਤਨੀ ਬਾਰੇ ਇਹ ਕੁਛ ਕਹਿ ਸਕਦੇ, ਲੇਕਿਨ ਪੰਜਾਬ ਪੁਲਿਸ ਦੇ DGP ਜਾਂ ਕੋਈ ਹੋਰ ਉੱਚ ਅਧਿਕਾਰੀ ਵੱਲੋਂ ਇਮਾਨਦਾਰੀ ਬਾਰੇ ਦੱਸਿਆ ਜਾਂਦਾ, ਇਸ ਬਾਰੇ ਜੋ ਖੁਲਾਸੇ ਕੀਤੇ ਜਾਂਦੇ ਤਾਂ ਹੋ ਸਕਦਾ ਸੀ ਕਿ ਉਹਦੇ ਪਿੱਛੇ ਕੋਈ ਸੱਚਾਈ ਹੁੰਦੀ, ਲੇਕਿਨ ਤੁਸੀਂ ਤਾਂ ਆਪਣੀ ਪਤਨੀ ਨੂੰ ਇਮਾਨਦਾਰ ਕਹਿ ਹੀ ਸਕਦੇ ਜੇ ਔਰ ਤੁਹਾਡੀ ਪਤਨੀ ਤੁਹਾਨੂੰ ਇਮਾਨਦਾਰ ਕਹੇਗੀ। ਇਸ ਨੂੰ ਲੈ ਕੇ ਬਿਕਰਮਜੀਤ ਸਿੰਘ ਮਜੀਠੀਆ, ਅਕਾਲੀ ਦਲ ਦੇ ਸੀਨੀਅਰ ਲੀਡਰ, ਉਹਨਾਂ ਨੇ ਇੱਕ ਕਾਨਫਰੰਸ ਕਰਕੇ ਦੱਸਿਆ ਕਿ ਹੁਣ ਅਸਤੀਫਾ ਦੇ ਦੇਣਾ ਚਾਹੀਦਾ ਔਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਨੈਤਿਕਤਾ ਦੇ ਆਧਾਰ ਦੇ ਉੱਪਰ ਆਪਣੇ ਮੰਤਰੀ ਦੀ ਛੁੱਟੀ ਕਰਾਉਣੀ ਚਾਹੀਦੀ ਔਰ ਇੱਕ CBI ਜਾਂਚ ਕਰਵਾਉਣੀ ਚਾਹੀਦੀ ਹੈ। ਨਿਰਪੱਖ ਏਜੰਸੀ ਤੋਂ ਜਾਂਚ ਹੋਵੇ, ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਆਵੇ ਜਿਹੜਾ ਹੋਵੇਗਾ। ਜੋ ਕਿ ਇੱਕ ਮੰਤਰੀ ਦੇ ਉੱਪਰ 100 ਕਰੋੜ ਘਪਲੇ ਦੇ ਇਲਜ਼ਾਮ ਲੱਗੇ ਨੇ, ਜਿਨ੍ਹਾਂ ਦਾ ਵੀਡੀਓ ਔਰ ਉਹਨਾਂ ਦੇ ਜਿਹੜਾ ਕਿ ਪੱਤਰ ਜਿਹੜਾ ਜਾਰੀ ਹੋ ਰਿਹਾ ਸੋਸ਼ਲ ਮੀਡੀਆ ਤੇ। ਹੁਣ CM Bhagwant mann ਪੂਰੀ ਤਰ੍ਹਾਂ ਫਸ ਚੁੱਕੇ ਨੇ। ਕਦੋਂ ਕਰਾਉਣਗੇ ਆਪਣੇ ਮੰਤਰੀ ਦੀ ਛੁੱਟੀ, ਕਦੋਂ ਉਹਨਾਂ ਦਾ ਅਸਤੀਫਾ ਲੈਣਗੇ, ਇਹ ਹੁਣ ਆਉਣ ਵਾਲੇ ਕੁਝ ਦਿਨਾਂ 'ਚ ਪਤਾ ਲੱਗੇਗਾ। ਲੇਕਿਨ ਇੱਕ ਵਾਰੀ ਆਮ ਆਦਮੀ ਦੀ ਸਰਕਾਰ, ਜਿਹੜੀ ਇਮਾਨਦਾਰ ਸਰਕਾਰ ਹੈ, ਉਹਦੇ ਉੱਪਰ ਫਿਰ ਇਲਜ਼ਾਮ ਲੱਗ ਗਏ ਨੇ। ਹੁਣ ਜਿਹੜਾ ਆਮ ਆਦਮੀ ਸਰਕਾਰ ਆਪਣੇ ਆਪ ਨੂੰ ਜਿਹੜੀ ਦੱਸ ਰਹੀ ਹੈ ਇਮਾਨਦਾਰ, ਉਹ ਇਮਾਨਦਾਰੀ ਦੀ ਢੰਡੋਰਾ ਪਿੱਟਣਾ ਬੰਦ ਕਰੇ ਔਰ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਮੰਤਰੀਆਂ ਦਾਗੀਆਂ ਦੇ ਉੱਪਰ ਕਾਰਵਾਈ ਕਰਨ ਔਰ CBI ਜਾਂਚ ਦੀ ਮੰਗ ਕਰਵਾਉਣ।